ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਬੋਲੇ ਸੋ ਨਿਹਾਲ। ਸ਼ਹੀਦ ਜਵਾਨ ਅਮਰ ਰਹੇ, ਸ਼ਹੀਦ ਜਵਾਨ ਅਮਰ ਰਹੇ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ।
ਅਸੀਂ ਅੱਜ ਜਿਹੜੇ ਆਪਣੇ ਆ, ਜਿਹੜੀਆਂ ਸਾਡੀਆਂ ਰੂਹਾਂ, ਸਾਡੇ ਭਰਾ ਸਾਡੇ ਤੋਂ ਚਲੇ ਗਏ, ਉਹਨਾਂ ਨੂੰ ਜਿਹੜੀ ਹੈ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਅਨਿ ਠਾਕੁਰ।
ਜਵਾਨ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਸ਼ਹੀਦ ਜਵਾਨ, ਸ਼ਹੀਦ ਜਵਾਨ। ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਸ਼ਹੀਦ ਜਵਾਨ, ਸ਼ਹੀਦ ਜਵਾਨ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਵੰਦੇ, ਬੋਲੇ ਸੋ ਨਿਹਾਲ।
ਥੋੜਾ ਅੱਗੇ ਕਰ ਕਾਕਾ, ਅੱਗੇ ਕਰ।
ਪਾਕਿਸਤਾਨ ਮਾਤਾ ਕੀ ਜੈ। ਵੰਦੇ।
ਚਲੋ ਚਲੋ, ਤੁਹਾਡੇ ਨਾਲ ਹੀ ਆ।
ਤਹਿਤ ਇੱਕ ਗੰਦੀ ਸੋਚ ਦੇ ਤਹਿਤ ਜਿਹੜਾ ਉਹਨਾਂ ਨੇ ਉੱਥੇ ਕਤਲੇਆਮ ਕੀਤਾ ਔਰ ਜਿੱਥੇ ਉਹਨਾਂ ਨੇ ਨਾ ਤੇ ਜਾਤੀ ਪੁੱਛੀ, ਨਾ ਹੀ ਉਹਨਾਂ ਨੇ ਰਾਜ੍ਯ ਪੁੱਛਿਆ, ਨਾ ਹੀ ਸ਼ਹਿਰ ਪੁੱਛਿਆ। ਉਹਨਾਂ ਨੇ ਸਿਰਫ ਪੁੱਛਿਆ ਕਿ ਧਰਮ ਪੁੱਛਿਆ ਕਿ ਵੀਰੇ ਉਹਦੇ ਵਿੱਚ ਉਹਨਾਂ ਦੇ ਮੈਂ ਤੇਰੀ ਧਰਮ ਗੁਰੂ ਵੀ ਕਹਿੰਦੇ ਸੁਣੇ ਹੈ ਕਿ ਜਿਹੜੀ ਹੈ ਇਹ ਸਾਡਾ ਸਮਝੌਤਾ, ਸਾਡਾ ਭਾਈਚਾਰਾ ਕਿਸੇ ਨਾਲ ਨਹੀਂ ਹੈ। ਇਹਨਾਂ ਚੀਜ਼ਾਂ ਦਾ ਧਿਆਨ ਦੇਣ ਦੀ ਲੋੜ ਹੈ ਤੇ ਮੈਂ ਬੜਾ ਧੰਨਵਾਦ ਕਰਦਾ ਪਾਕਿਸਤਾਨ।
ਹੈਲੋ।
ਪਾਕਿਸਤਾਨ, ਆਤੰਕਵਾਦ, ਆਤੰਕਵਾਦ, ਪਾਕਿਸਤਾਨ।
ਅੱਜ ਸਮੂਹ ਹਲਕੇ ਦੇ ਸਾਡੇ ਨਿਵਾਸੀ, ਅਸੀਂ ਸਾਰਿਆਂ ਨੇ ਅੱਜ ਇੱਥੇ ਜਿਹੜੇ ਪਹਿਲਗਾਮ ਵਿਖੇ ਜੋ ਪਿਛਲੇ ਦਿਨੀ ਹਾਦਸਾ ਵਾਪਰਿਆ, ਬਹੁਤ ਵੱਡਾ ਦੇਸ਼ ਨੂੰ ਘਾਟਾ ਪਿਆ। ਨੌਜਵਾਨ ਸਾਡੇ ਸਾਡੇ ਭਰਾ ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਨੂੰ ਮਾਰਿਆ, ਮੈਂ ਸਮਝਦਾ ਹਰ ਹਿੰਦੁਸਤਾਨੀ ਦਾ ਹਿਰਦਾ ਵਲੂੰਧਰਿਆ ਗਿਆ। ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਸ਼ਰਧਾਂਜਲੀ ਦੇਣ ਵਾਸਤੇ ਇੱਥੇ ਵੱਡੀ ਗਿਣਤੀ ਸਾਰੇ ਇਕੱਠੇ ਹੋਏ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਇੱਕ ਕੈਂਡਲ ਮਾਰਚ ਜਿਹੜਾ ਮਹਾਰਾਣਾ ਪ੍ਰਤਾਪ ਚੌਂਕ ਤੋਂ ਲੈ ਕੇ ਅੰਬੇਡਕਰ ਜੀ ਦੇ ਚੌਂਕ ਤੱਕ ਆਪਾਂ ਰੱਖਿਆ ਤੇ ਉਹਦੇ 'ਚ ਅਸੀਂ, ਕਿਉਂਕਿ ਇਹੀ ਸਾਡੇ ਮਨ 'ਚ ਪ- ਪਰਮ ਪਿਤਾ ਪਰਮੇਸ਼ਰ ਅੱਗੇ ਅਰਦਾਸ ਕਰਦੇ ਹਾਂ, ਜਿਹੜੀਆਂ ਰੂਹਾਂ ਸਾਡੇ ਤੋਂ ਵਿਛੜ ਗਈਆਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਉਹ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਅਤੇ ਅਸੀਂ ਵੀ ਸਾਰੇ ਰਲ ਕੇ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਨਮਨ ਕਰਦੇ ਹਾਂ। ਕੇਂਦਰ ਸਰਕਾਰ ਨੂੰ ਬੜੀ ਸਾਡੀ ਅਪੀਲ ਹੈ ਹੱਥ ਜੋੜ ਕੇ ਤੇ ਕਹਿੰਦੇ ਆ ਵੀ ਇਹੋ ਜਿਹੀ ਸਜ਼ਾ ਦਿਓ ਜਿਨ੍ਹਾਂ ਨੇ ਕਾਰਾ ਕੀਤਾ ਕਿ ਮੁੜ ਕੇ ਕੋਈ ਵੀ ਅੱਖ ਹਿੰਦੁਸਤਾਨ ਵੱਲ ਇਹੋ ਜਿਹੀ ਨਾ ਉੱਠ ਸਕੇ, ਦੁਬਾਰਾ ਇਹੋ ਜਿਹਾ ਇੱਥੇ ਅਤਿਆਚਾਰ ਨਾ ਹੋ ਸਕੇ ਜਿਹੜਾ ਹੁਣ ਪਹਿਲਗਾਮ 'ਚ ਹੋਇਆ। ਇਹੋ ਜਿਹੀ ਕਾਰਵਾਈ ਕਰਨੀ ਚਾਹੀਦੀ ਹੈ।
ਅੱਜ ਜਿਹੜਾ ਪਹਿਲਗਾਮ ਵਿੱਚ ਜਿਹੜਾ ਘਟਨਾ ਵਾਪਰੀ ਹੈ ਔਰ ਸਾਬੀ ਜੀ ਨੇ ਤੁਹਾਨੂੰ ਦੱਸਿਆ ਹੈ, ਔਰ ਮੈਂ ਬਿਲਕੁਲ ਉਹਨਾਂ ਦੀ ਗੱਲ ਤੇ ਸਹਿਮਤ ਹਾਂ। ਔਰ ਜਿਹੜੇ ਵੀ ਇਸ ਅ, ਸ਼ਰਧਾਂਜਲੀ ਸਮਾਰੋਹ 'ਚ ਆਏ ਹੈ, ਮੇਰੇ ਇਲਾਕੇ ਦੇ ਪਿੰਡਾਂ ਵਿੱਚੋਂ ਮੇਰੇ ਨੌਜਵਾਨ ਸਾਥੀ ਭਰਾ ਰਿੰਕੂ ਜੀ, ਹੋਰ ਵੀ ਰਣਵੀਰ ਲੰਬੜਦਾਰ ਜੀ, ਸਾਰੇ ਰਤੂ ਜੀ, ਨਿਤਿਸ਼ ਰਾਣਾ ਜੀ, ਹੋਰ ਵੀ ਭਰਾ ਮੇਰੇ, ਇੱਥੇ ਨਾਂ ਲੈਣਾ ਵੀ ਜ਼ਰੂਰੀ ਨਹੀਂ ਸਮਝਾਂਗਾ ਕਿਉਂਕਿ ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਤੋਂ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ। ਔਰ ਅੱਜ ਇਹ ਦਿਖ- ਦਿਖ ਰਿਹਾ ਸਾਰੇ ਕਿ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਹੈ, ਅਸੀਂ ਸਾਰੇ ਇੱਥੇ ਹਿੰਦੂ ਸਿੱਖ ਭਾਈਚਾਰਾ, ਹਰ ਬਿਰਾਦਰੀ, ਹਰ ਧਰਮ ਦੇ ਲੋਕ ਇੱਥੇ ਖੜੇ ਹੈ। ਤੋ ਇਹ ਜਿਹੜਾ ਆਤੰਕਵਾਦ ਹੈ ਜਾਂ ਇਹ ਜਿਹੜਾ ਹ- ਘਟਨਾ ਵਾਪਰੀ ਹੈ, ਉਹਦੇ ਖਿਲਾਫ ਖੜੇ ਹੈ। ਔਰ ਇਹ ਵੀ ਸਾਰੇ ਮੰਗ ਕਰ ਰਹੇ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਵੀ ਪੂਰੀ ਬਣਦੀ ਹੈ ਇਸ ਮੁੱਦੇ ਦੇ ਉੱਪਰ ਕਿ ਉਹ ਆਪਣਾ ਸਟੈਂਡ ਲੈਣ ਔਰ ਜਲਦ ਤੋਂ ਜਲਦ ਕਾਰਵਾਈ ਕਰਨ।